ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਸਾਰੇ ਠੀਕ ਠਾਕ ਹੋਵੋਗੇ। Welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। ਅੱਜ ਅਸੀਂ ਇੱਕ ਬਣਾਉਣੀ ਹੈ ਰੈਸਪੀ। ਉਹਦੇ ਲਈ ਅਸੀਂ ਸਾਰੇ ਇਨਗਰੀਡੀਐਂਟਸ ਆ ਸਾਡੇ ਪਏ ਨੇ ਇੱਥੇ, ਤੁਹਾਨੂੰ ਦਿਖਾ ਦਿੰਨੇ ਆ। ਧਿਆਨ ਨਾਲ ਦੇਖ ਲਓ ਕਿਹੜੇ ਕਿਹੜੇ ਇਨਗਰੀਡੀਐਂਟਸ ਯੂਜ਼ ਕਰਾਂਗੇ ਅਸੀਂ ਰੈਸਪੀ 'ਚ। ਤੇ ਆਹ ਦੇਖੋ ਜੀ, ਸਾਡੇ ਸਾਰੇ ਨੇ ਇਨਗਰੀਡੀਐਂਟਸ, ਧਿਆਨ ਨਾਲ ਦੇਖ ਲਓ ਤੁਸੀਂ। ਇਹ ਵਾਲੇ ਚੀਜ਼ਾਂ ਅਸੀਂ ਯੂਜ਼ ਕੀਤੀਆਂ ਸੀਗੀਆਂ, ਦੇਖ ਲਓ ਇਹ ਸਾਰੇ ਨੇ। ਸੂਜੀ ਪਈ ਹੈ, ਬੇਸਨ, ਅਦਰਕ ਲਸਣ ਦਾ ਪੇਸਟ, ਹਰੀਆਂ ਮਿਰਚਾਂ ਤੇ ਇੱਧਰ ਵੀ ਥੋੜ੍ਹੇ ਜਿਹੇ ਤਿੰਨ ਚਾਰ ਇੰਗਰੀਡੀਐਂਟਸ ਨੇ। ਸਭ ਤੋਂ ਪਹਿਲਾਂ ਇਹ ਹੈ ਸੂਜੀ, ਇਹ ਹੈ ਬੇਸਨ, ਇਹ ਹੈ ਅਦਰਕ ਲਸਣ ਦਾ ਪੇਸਟ, ਇਹ ਨੇ ਥੋੜ੍ਹੇ ਜਿਹੇ ਬਰੀਕ ਕਟੀਆਂ ਹਰੀਆਂ ਮਿਰਚਾਂ, ਇਹ ਹੈ ਖੋਪਾ ਕੱਚਾ, ਉਸ ਤੋਂ ਬਾਅਦ ਹਰਹਰ ਦੀ ਦਾਲ, ਉਸ ਤੋਂ ਬਾਅਦ ਥੋੜ੍ਹੀ ਜਿਹੀ ਛੋਲਿਆਂ ਦੀ ਦਾਲ, ਥੋੜ੍ਹੇ ਜਿਹੇ ਪਿਆਜ਼ ਕੱਟੇ ਹੋਏ ਬਰੀਕ। ਤੇ ਇਹ ਜਿਹੜੇ ਚਟਣੀ ਬਣਾਉਣ ਵਾਸਤੇ ਯੂਜ਼ ਕਰਨਾ ਅਸੀਂ ਖੋਪੇ ਨੂੰ, ਇਹ ਖੋਪਾ ਅਸੀਂ ਲਿਆ ਸੀਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਂ ਕੱਟਣਾ ਸੀਗਾ ਸੂਟ, ਮੰਮੀ ਬਣਾਉਣਗੇ ਇਹ ਵਾਲੀ ਰੈਸਪੀ। ਮੈਂ ਲੱਗੀ ਸੀ ਮੰਮੀ ਦਾ ਸੂਟ ਕਟਿੰਗ ਕਰਨ ਤੇ ਮੈਂ ਲੱਗੀ ਹੋਈ ਸੀ ਬਹੁਤ ਜਲਦੀ ਜਲਦੀ ਕਿਉਂਕਿ ਟਾਈਮ ਘੱਟ ਸੀ ਮੇਰੇ ਕੋਲ। ਉਸ ਤੋਂ ਬਾਅਦ ਬੈਟਰ ਤਿਆਰ ਕਰਨਾ, ਸੂਜੀ ਪਾਈ, ਸੂਜੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਇਆ, ਇਹਨੂੰ ਮਿਕਸ ਕੀਤਾ। ਮਿਕਸ ਕਰਕੇ ਇਹਦੇ ਵਿੱਚ ਪਾਤਾ ਅਸੀਂ ਥੋੜ੍ਹਾ ਜਿਹਾ ਬੇਸਨ ਟੇਸਟ ਦੇ ਅਕੋਰਡਿੰਗ, ਤੇ ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹਦੇ 'ਚ ਕੋਈ ਬਬਲਸ ਵਗੈਰਾ ਜਾਂ ਕੋਈ ਲੰਪਸ ਵਗੈਰਾ ਰਹਿ ਨਾ ਜਾਣ, ਚੰਗੀ ਤਰ੍ਹਾਂ ਮਿਕਸ ਵੈਲ ਕੀਤਾ ਮੰਮੀ ਜੀ ਨੇ ਇਹਨੂੰ। ਤੇ ਉਸ ਤੋਂ ਬਾਅਦ ਆਪਾਂ ਫਿਰ ਇਹਦੇ ਵਿੱਚ ਐਡ ਕਰਨਾ ਸੀਗਾ ਅਦਰਕ ਲਸਣ ਦਾ ਪੇਸਟ। ਉਸ ਤੋਂ ਬਾਅਦ ਆਪਾਂ ਐਡ ਕੀਤੀ ਇਹਦੇ ਵਿੱਚ ਹਰੀਆਂ ਮਿਰਚਾਂ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੀਤਾ ਮਿਕਸ। ਮਿਕਸ ਕਰਕੇ ਆਪਣਾ ਸੂਜੀ ਦੇ ਬੇਸਨ ਦਾ ਬੈਟਰ ਹੋ ਗਿਆ ਰੈਡੀ। ਇਹਦੇ ਆਪਾਂ ਬਣਾਉਣੇ ਸੀਗੇ ਬੇਸ ਬੇਸਨ ਦੇ ਚਿੱਲੇ ਨਹੀਂ ਕਹਿ ਸਕਦੇ ਆਪਾਂ, ਸੂਜੀ ਦੇ ਡੋਸੇ ਟਾਈਪ ਕਹਿ ਸਕਦੇ ਹਾਂ, ਡੋਸਾ ਹੀ ਕਹਿ ਸਕਦੇ ਹਾਂ ਇਹਨੂੰ ਆਪਾਂ, ਚਿੱਲਾ ਨਹੀਂ ਕਹਿ ਸਕਦੇ ਕਿਉਂਕਿ ਚਿੱਲਾ ਹੋਰ ਚੀਜ਼ ਹੁੰਦੀ ਹੈ।
ਜੀ ਪਹਿਲਾਂ ਆਪਾਂ ਚਟਨੀ ਤਿਆਰ ਕਰਨ ਵਾਸਤੇ ਥੋੜ੍ਹਾ ਜਿਹਾ ਆਇਲ ਪਾਵਾਂਗੇ। ਆਇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿਓ। ਗੈਸ ਫਲੇਮ ਬਿਲਕੁਲ ਮਤਲਬ ਨਾ ਜ਼ਿਆਦਾ ਨਾ ਘੱਟ, ਮੀਡੀਅਮ ਰੱਖਣੀ ਹੈ। ਤੇ ਫਿਰ ਇਹਦੇ ਵਿੱਚ ਥੋੜ੍ਹੀ ਜਿਹੀ ਇੱਕ ਚਮਚ, ਸਿਰਫ ਇੱਕ ਚਮਚ ਚਨਾ ਦਾਲ। ਇਹਨੂੰ ਚਨਾ ਦਾਲ ਨੂੰ ਥੋੜ੍ਹਾ ਜਿਹਾ ਭੁੰਨਣ ਦੇਣਾ। ਇਹਦੇ ਵਿੱਚ ਇੱਕ ਚਮਚ ਉੜਦ ਦਾਲ। ਜਦੋਂ ਦਾਲ ਆਪਣੀ ਚੰਗੀ ਤਰ੍ਹਾਂ ਕੁੱਕ ਹੋਣ ਲੱਗ ਗਈ, ਥੋੜ੍ਹੀ ਦੇਰ ਇਹਨੂੰ ਭੁੰਨਣਾ ਕਿ ਇਹਦੇ ਵਿੱਚ ਕੱਚਾਪਨ ਨਾ ਰਹੇ। ਦਾਲ ਨੂੰ ਭੁੰਨਣ ਤੋਂ ਬਾਅਦ ਥੋੜ੍ਹਾ ਕਲਰ ਚੇਂਜ ਹੋਣ 'ਤੇ ਫਿਰ ਆਪਾਂ ਇਹਦੇ ਵਿੱਚ ਸਿਰਫ ਇੱਕ ਪਿਆਜ਼, ਬਿਲਕੁਲ ਛੋਟਾ ਨਾ ਮਾਤਰ ਪਿਆਜ਼ ਔਰ ਸੁੱਕੀ ਲਾਲ ਮਿਰਚ ਇਹਦੇ ਵਿੱਚ ਆਪਾਂ ਪਾ ਦਾਂਗੇ।
ਪਿਆਜ਼ ਨੂੰ ਨਾ ਜ਼ਿਆਦਾ ਕਾਲਾ ਕਰਨਾ ਤੇ ਨਾ ਕੱਚਾ ਰੱਖਣਾ। ਇਹਦੇ ਵਿੱਚ ਕੜੀ ਪੱਤਾ ਵੀ ਪਾਉਣਾ ਸੀ, ਪਰ ਇਸ ਟਾਈਮ ਸਾਡੇ ਕੋਲ ਕੜੀ ਪੱਤਾ ਹੈ ਨਹੀਂ। ਫਿਰ ਪਿਆਜ਼ ਥੋੜ੍ਹਾ ਬਿਲਕੁਲ ਲਾਈਟ ਬਰਾਊਨ ਹੋਣ ਤੋਂ ਬਾਅਦ ਅਸੀਂ ਇਹਦੇ ਵਿੱਚ ਨਾਰੀਅਲ ਪਾ ਦਾਂਗੇ। ਜਿਹੜੇ ਨਾਰੀਅਲ ਦੀ ਆਪਾਂ ਨੇ ਚਟਨੀ ਬਣਾਉਣੀ ਹੈ, ਉਹ ਨਾਰੀਅਲ ਵਿੱਚ ਪਾਉਣਾ। ਇਹਨੂੰ ਬਿਲਕੁਲ ਥੋੜ੍ਹਾ ਥੋੜ੍ਹੀ ਦੇਰ ਪਕਾ ਕੇ ਆਪਾਂ ਨੇ, ਨਾ ਕਿ ਇਸ ਤਰ੍ਹਾਂ ਨਹੀਂ ਕਿ ਆਪਾਂ ਨੇ ਨਾਰੀਅਲ ਨੂੰ ਰੈੱਡ ਕਰਨਾ, ਨਹੀਂ ਕਰਨਾ, ਬਸ ਥੋੜ੍ਹਾ ਜਿਹਾ ਪਕਾ ਕੇ ਆਪਾਂ ਨੇ ਇਹਨੂੰ ਠੰਡਾ ਕਰਕੇ ਮਿਕਸੀ ਵਿੱਚ ਇਹਦੀ ਨਾਰੀਅਲ ਦੀ ਚਟਨੀ ਬਣਾ ਲੈਣੀ ਹੈ। ਫਿਰ ਤੁਹਾਨੂੰ ਹੁਣ ਚਟਨੀ ਬਣਾ ਕੇ ਦਿਖਾਉਂਦੇ ਹਾਂ ਕਿ ਚਟਨੀ ਕਿਵੇਂ ਤਿਆਰ ਹੋਊ। ਇਹ ਤਾਂ ਪਾਈ ਦਵਾਂ ਸਾਰਾ, ਇਹ ਤਾਂ ਆਪਾਂ ਨੇ ਉਹ 'ਚ ਦਿਖਾਇਆ ਸੀ ਵੀ ਉਹ ਵੀ ਠੰਡੀ। ਲਓ ਜੀ, ਜੋ ਆਪਾਂ ਨੇ ਚਟਨੀ ਵਾਸਤੇ ਜੋ ਇੰਗਰੀਡੀਐਂਟ ਜੋ ਕੁਛ ਵੀ ਤਿਆਰ ਕੀਤਾ ਸੀ, ਉਹ ਸਾਰਾ ਤਿਆਰ ਹੋ ਕੇ ਇਹ ਠੰਡਾ ਵੀ ਹੋ ਚੁੱਕਿਆ। ਅਸੀਂ ਹੁਣ ਇਹਦੀ ਚਟਨੀ ਬਣਾਵਾਂਗੇ। ਇਹਨੂੰ ਪਾਉਂਦੇ ਹਾਂ ਮਿਕਸੀ ਦੇ ਜਾਰ ਵਿੱਚ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਤੇ ਕੋਈ ਵਾਈਟ ਚਟਨੀ ਪਸੰਦ ਕਰਦੇ ਨੇ ਪਰ ਸਾਡੇ ਪਸੰਦ ਨਹੀਂ ਕਰਦੇ, ਇਸ ਕਰਕੇ ਅਸੀਂ ਸਿਰਫ ਇੱਕ ਪਿੰਚ ਹਲਦੀ ਦਾ ਪਾਵਾਂਗੇ ਤਾਂ ਕਿ ਥੋੜ੍ਹਾ ਜਿਹਾ ਆਪਣੀ ਚਟਨੀ ਨੂੰ ਕਲਰ ਆ ਜਾਏ। ਰੈੱਡ ਹੋਣ ਵਾਸਤੇ ਆਪਾਂ ਨੇ ਉਹਦੇ ਵਿੱਚ ਪਹਿਲਾਂ ਹੀ ਲਾਲ ਮਿਰਚ ਪਾਤੀ, ਉਹਦਾ ਕਲਰ ਰੈੱਡ ਵੀ ਹੋ ਜਾਊਗਾ। ਚਟਨੀ ਆਪਣੀ ਹੁਣ ਬਿਲਕੁਲ ਰੈਡੀ ਆ। ਤੁਸੀਂ ਦੇਖ ਸਕਦੇ ਹੋ ਕਿ ਨਾਰੀਅਲ ਦੀ ਚਟਨੀ ਬਿਲਕੁਲ ਆਪਣੀ ਤਿਆਰ ਹੋ ਚੁੱਕੀ ਹੈ। ਅਸੀਂ ਹੁਣ ਇਹਨੂੰ ਵਧੀਆ ਤੜਕਾ ਲਗਾਵਾਂਗੇ। ਅਸੀਂ ਤੁਹਾਨੂੰ ਤੜਕਾ ਲਾ ਕੇ ਵੀ ਦਿਖਾਉਂਦੇ ਹਾਂ ਕਿ ਇਹਦਾ ਤੜਕਾ ਕਿਸ ਤਰ੍ਹਾਂ ਲਗਾਉਣਾ। ਗੈਸ ਫਲੇਮ ਔਨ ਕਰਕੇ ਬਿਲਕੁਲ ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਇਹਦੇ ਵਿੱਚ ਆਇਲ ਪਾਓ। ਆਇਲ ਨੂੰ ਗਰਮ ਹੋਣ ਦਿਓ। ਆਇਲ ਗਰਮ ਹੋਣ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਰਾਈ ਪਾਵਾਂਗੇ, ਜਿਹਨੂੰ ਆਪਾਂ ਸਰ੍ਹੋਂ ਕਹਿੰਦੇ ਹਾਂ। ਰਾਈ ਪਾਵਾਂਗੇ। ਰਾਈ ਨੂੰ ਚੰਗੀ ਤਰ੍ਹਾਂ ਚਟਕਣ ਦੇਵਾਂਗੇ। ਰਾਈ ਚੰਗੀ ਤਰ੍ਹਾਂ ਆਪਣੀ ਚਟਕ ਗਈ। ਅੱਛੀ ਤਰ੍ਹਾਂ ਇਹਨੂੰ ਕੁੱਟੋ, ਕੱਚੀ ਨਹੀਂ ਰਹਿਣੀ ਚਾਹੀਦੀ ਇਹ। ਜਦੋਂ ਰਾਈ 'ਚੋਂ ਇਸ ਤਰ੍ਹਾਂ ਆਵਾਜ਼ ਆਉਣ ਲੱਗ ਗਈ, ਸਮਝ ਲਓ ਰਾਈ ਚਟਕਣ ਲੱਗ ਗਈ। ਅਤੇ ਫਿਰ ਇਹਦੇ ਵਿੱਚ ਕੜ੍ਹੀ ਪੱਤਾ ਵੀ ਪੈਂਦਾ। ਫਿਲਹਾਲ ਸਾਡੇ ਕੋਲ ਕੜ੍ਹੀ ਪੱਤਾ ਅਵੇਲੇਬਲ ਨਹੀਂ ਹੈ, ਇਸ ਕਰਕੇ ਅਸੀਂ ਸਿਰਫ ਰਾਈ ਦਾ ਹੀ ਤੜਕਾ ਲਗਾਵਾਂਗੇ।
ਲਓ ਜੀ, ਇਹ ਦੇਖੋ, ਸਾਡੀ ਚਟਨੀ ਹੋ ਗਈ ਤਿਆਰ। ਇਹਦੇ ਵਿੱਚ ਇਹ ਬਲੈਕ ਕਲਰ ਦੀ ਰਾਈ ਆ ਗਈ। ਇਹ ਸਾਡੀ ਚਟਨੀ ਬਿਲਕੁਲ ਤਿਆਰ ਆ ਹੁਣ ਖਾਣ ਵਾਸਤੇ। ਹੁਣ ਅਸੀਂ ਤਾਂ ਰੱਖਾਂਗੇ ਨੌਨ ਸਟਿਕ ਤਵਾ। ਦਸ ਮਿੰਟ ਹੋ ਚੁੱਕੇ। ਦਸ ਮਿੰਟ ਤੋਂ ਬਾਅਦ ਆਪਣਾ ਜੋ ਆਪਾਂ ਨੇ ਸੂਜੀ ਦਾ ਤੇ ਬੇਸਣ ਦਾ ਬੈਟਰ ਬਣਾਇਆ ਸੀ, ਉਹ ਬੈਟਰ ਇਸ ਟਾਈਮ ਰੈਡੀ ਆ ਤੇ ਸੂਜੀ ਫੁੱਲ ਚੁੱਕੀ ਆ। ਹੁਣ ਅਸੀਂ ਇਹਨੂੰ ਬਣਾ ਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਬਣਦਾ ਹੈ। ਬਿਲਕੁਲ ਨਾ ਨਾਨ ਸਟਿਕ ਤਵਾ, ਇਸ ਕਰਕੇ ਬਿਲਕੁਲ ਤੇਲ ਥੋੜਾ ਥੋੜਾ ਤੇਲ ਲਗਾਉਣਾ ਇਹ 'ਤੇ ਔਰ ਇਹਨੂੰ ਬੈਟਰ ਨੂੰ ਤਵੇ ਦੇ ਉੱਪਰ ਪਾ, ਬਸ ਬਿਲਕੁਲ ਥੋੜਾ ਪਾਉਣਾ। ਇਹ ਲਓ ਜੀ, ਆਪਣੀ ਡਿਸ਼ ਹੋ ਗਈ ਰੈਡੀ। ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ। ਠੀਕ ਹੈ, ਲਓ ਜੀ।
ਮਿੱਤਰੋ, ਮੀਤ ਉਹਨਾਂ ਨੇ ਬਣਾਈ ਸੀ ਅੱਜ, ਸੌਰੀ, ਮੀਤ ਤਾਂ ਲੱਗੀ ਹੋਈ ਸੀ ਕੱਪੜੇ ਸਟਿਚ ਕਰਨ, ਮੰਮੀ ਦਾ ਸੂਟ ਬਣਾ ਰਹੀ ਆ ਤੇ ਮੰਮੀ ਨੇ ਬਣਾਈ ਸੀ ਅੱਜ ਨਵੀਂ ਡਿਸ਼। ਬਾਕੀ ਬਹੁਤ ਹੀ ਲਾਜਵਾਬ ਡਿਸ਼ ਆ। ਬਾਕੀ ਹੁਣ ਮੀਤ ਲੈ ਕੇ ਆਉਣ ਲੱਗੀ ਆ, ਆਪਾਂ ਟੇਸਟ ਵੀ ਕਰਦੇ ਆ। ਦੇਖਣ ਨੂੰ ਵੀ ਬਹੁਤ ਯੰਮੀ ਆ, ਬਾਕੀ ਖਾਣ ਨੂੰ ਤਾਂ ਘੈਂਟ ਹੋਊਗੀ ਉਹ। ਤੇ ਬਾਕੀ ਆ ਜਿਹੜੇ ਇਹਨਾਂ ਜਿਹੜੇ ਆਪਣੇ ਡਿਸ਼ ਵਾਲੇ ਜਾਂ ਫੂਡ ਵਾਲੇ ਵਲੌਗ ਹੁੰਦੇ ਨੇ, ਤੁਸੀਂ ਪਲੀਜ਼ ਸ਼ੇਅਰ ਕਰਿਆ ਕਰੋ, ਦੱਬ ਕੇ ਸਪੋਰਟ ਕਰਿਆ ਕਰੋ ਤੇ ਆਪਣੇ ਦੋਸਤਾਂ, ਮਿੱਤਰਾਂ, ਸੱਜਣਾਂ ਨਾਲ ਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਉਹ ਆਪਣੇ ਘਰੇ ਬਣਾ ਕੇ ਡਿਸ਼ ਖਾਇਆ ਕਰਨ। ਵਧੀਆ ਲੱਗਦੀ, ਜੋ ਸਾਨੂੰ ਵਧੀਆ ਲੱਗਦਾ, ਵਧੀਆ ਚੀਜ਼ ਹੁੰਦੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਵਧੀਆ ਵਧੀਆ ਤੁਹਾਡੇ ਨਾਲ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਇਹ ਵਲੌਗ ਤੋਂ ਬਾਅਦ ਜਿਹੜਾ ਨੈਕਸਟ ਵਲੌਗ ਹੋਊਗਾ, ਮੇਬੀ ਨਹੀਂ, ਸ਼ੋਰਲੀ ਆ, ਸ਼ੋਰਲੀ ਆ ਕਿ ਜਿਹੜਾ ਨੈਕਸਟ ਵਲੌਗ ਤੁਸੀਂ ਇਹ ਵਲੌਗ ਤੋਂ ਬਾਅਦ ਦੇਖੋਗੇ, ਉਹ ਆਪਣੇ ਟ੍ਰਿਪ ਦਾ ਵਲੌਗ ਹੋਊਗਾ ਤੇ ਅਸੀਂ ਬਹੁਤ ਜਲਦੀ ਟ੍ਰਿਪ 'ਤੇ ਨਿਕਲ ਰਹੇ ਹਾਂ। ਟ੍ਰਿਪ ਚੱਲੇ ਕਿੱਥੇ ਆ, ਉਹ ਵੀ ਤੁਹਾਨੂੰ ਅਗਲੇ ਆਉਣ ਵਾਲੇ ਵਲੌਗਾਂ 'ਚ ਪਤਾ ਲੱਗ ਜਾਊਗਾ। ਨਾਲ ਜੁੜੇ ਰਹੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਮੀਤ ਲਿਆਵੇ ਖਾਣ ਨੂੰ, ਫਿਰ ਟੇਸਟ ਕਰਦੇ ਆ ਘੈਂਟ ਜੀ ਚੀਜ਼।
ਲਿਆਓ ਲਿਆਓ ਲਿਆਓ।
ਇਹ ਲਓ ਜੀ, ਦੱਸਿਓ ਕਿਵੇਂ ਦਾ ਬਣਿਆ?
ਵਾਓ ਵਾਓ ਵਾਓ।
ਲੈਸ਼ਪੀ ਲੈਸ਼ਪੀ।
ਜਿਹੜੀ ਮਿੱਤਰੋ ਆ ਚਟਨੀ ਆ, ਇਹ ਨਾ ਬਹੁਤ ਹੀ ਘੈਂਟ ਬਣੀ ਹੋਈ ਆ, ਬਹੁਤ ਹੀ ਜ਼ਿਆਦਾ, ਕਿਉਂਕਿ ਨਾਰੀਅਲ ਦੀ ਚਟਨੀ ਆ, ਜਿਹੜਾ ਤੜਕਾ ਲੱਗਿਆ, ਰਾਈ ਦਾ ਤੜਕਾ ਲੱਗਿਆ ਹੋਇਆ, ਤੇ ਨਾਲ ਆਪਣੀ ਆ ਜਿਹੜੀ ਇਹਨਾਂ ਨੇ ਡਿਸ਼ ਬਣਾਈ ਹੋਈ ਆ ਉਹ ਆ। ਬਾਕੀ ਮੀਤ ਮੇਰੀ ਲੱਸੀ ਲੱਸੀ ਲੈ ਕੇ ਆਓ।
ਲੱਸੀ ਲਿਆ ਰਹੀ।
ਤੇ ਮਿੱਤਰੋ ਸੀਰੀਅਸਲੀ ਦੇਖਣ ਨੂੰ ਵੀ ਬਹੁਤ ਘੈਂਟ ਆ, ਹੁਣ ਟੇਸਟ ਕਰਦੇ ਆ ਹੈ ਕਿਵੇਂ ਦੀ ਆ, ਬਣੀ ਕਿਵੇਂ ਦੀ ਆ ਡਿਸ਼। ਗਰਮ ਪਈ ਆ। ਓ ਹੋ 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 ਹੋ। ਲੈਨੇ ਇੱਕ ਬਾਈਟ ਇਹਦੀ। ਸੀਰੀਅਸਲੀ ਬਹੁਤ ਹੀ ਜ਼ਿਆਦਾ ਸਵਾਦ ਆ, ਬਹੁਤ ਹੀ ਜ਼ਿਆਦਾ ਸਵਾਦ ਬਣੀ ਹੋਈ ਆ। ਬਾਕੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਦੇਖਣ ਨੂੰ ਵੀ ਤੁਸੀਂ ਖੁਦ ਦੇਖ ਹੀ ਰਹੇ ਹੋਵੋਗੇ। ਇਹ ਦੇਖਣ ਨੂੰ ਵੀ ਚਟਨੀ ਦੇਖੋ ਬੜੀ ਘੈਂਟ ਨਾਰੀਅਲ ਦੀ ਚਟਨੀ ਆ, ਨਾਲ ਸੂਜੀ ਤੇ ਵਿੱਚ ਮਾੜਾ ਜਿਹਾ ਬੇਸਣ ਐਡ ਕੀਤਾ ਸੀ ਮੰਮੀ ਉਹਨਾਂ ਨੇ। ਇਹ ਬਹੁਤ ਜ਼ਿਆਦਾ ਘੈਂਟ ਆ, ਤੁਸੀਂ ਜ਼ਰੂਰ ਟਰਾਈ ਕਰਿਓ ਤੇ ਯੰਮੀ ਚੀਜ਼ ਆ। ਮਤਲਬ ਬ੍ਰੇਕਫਾਸਟ ਅੱਜ ਮੰਮੀ ਨੇ ਬਣਾਇਆ, ਕਿਉਂਕਿ ਜਾਣਾ ਸੀ ਅਸੀਂ ਕਿਤੇ ਕੱਲ੍ਹ, ਕਿਉਂਕਿ ਤੁਹਾਨੂੰ ਦੱਸਿਆ ਆਪਾਂ ਟ੍ਰਿਪ ਤੇ ਨਿਕਲ ਰਹੇ ਹਾਂ, ਤਾਂ ਕਰਕੇ ਮੀਤ ਲੱਗੀ ਹੋਈ ਆ ਮੰਮੀ ਦੇ ਸੂਟ ਸਟਿਚ ਕਰਨ, ਕਿਉਂਕਿ ਅੱਜ ਟ੍ਰਿਪ ਤੇ ਨਿਕਲਣਾ ਸਾਰਿਆਂ ਨੇ, ਇਸ ਕਰਕੇ ਬ੍ਰੇਕਫਾਸਟ ਅੱਜ ਮੰਮੀ ਨੇ ਰੈਡੀ ਕੀਤਾ। ਬਾਕੀ ਬਹੁਤ ਘੈਂਟ ਆ ਤੇ ਆਪਾਂ ਹੁਣ ਖਾ ਲਈਏ ਤੇ ਖਾਣ ਤੋਂ ਬਾਅਦ ਮਿਲਦੇ ਆ ਮਿੱਤਰੋ ਫਿਰ। ਲਿਆਓ ਜੀ ਲੱਸੀ।
ਆ ਲਓ ਜੀ।
ਮੇਰੀ ਗੱਲ ਸੁਣੋ, ਇੱਕ ਬਾਈਟ ਟੇਸਟ ਕਰਾਵਾਂ, ਉਰੇ ਆਓ, ਖਾ ਕੇ ਦੇਖੋ, ਇੱਧਰ ਆ ਜਾਓ ਪਿੱਛੇ।
ਹਾਂਜੀ।
ਕਿਵੇਂ ਆ?
ਲਓ ਜੀ ਅੰਮੀ।
ਘੈਂਟ ਆ ਨਾ? ਸਿਰਾ ਬਾਬੇ ਸਿਰਾ, ਜ਼ਰੂਰ ਟਰਾਈ ਕਰਿਓ ਘਰੇ, ਜ਼ਰੂਰ ਬਣਾ ਕੇ ਖਾਇਓ, ਬਹੁਤ ਘੈਂਟ ਆ ਯਾਰ। ਤੇ ਨਾਲ ਲੱਸੀ ਆ, ਕਿਉਂਕਿ ਲੱਸੀ ਬਿਨਾਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਕੋਈ ਵੀ ਗਤੀ ਹੈ ਨਹੀਂ ਲੱਸੀ ਲੱਸੀ ਬਿਨਾਂ। ਲੱਸੀ ਦਹੀਂ ਜ਼ਰੂਰੀ ਆ। ਕਿਆ ਕੰਬੀਨੇਸ਼ਨ ਆ ਯਾਰ। ਠੀਕ ਆ ਮਿੱਤਰੋ, ਮਿਲਦੇ ਆ।
ਇੱਥੇ ਆਪਾਂ ਐਂਡ ਕਰਦੇ ਵੀਡੀਓ ਦਾ। ਇਹ ਵਾਲੀ ਡਿਸ਼ ਬਹੁਤ ਹੀ ਯੰਮੀ ਬਣੀ ਸੀਗੀ ਤੇ ਇਹ ਵਲੋਗ ਤੁਹਾਨੂੰ ਜਲਦੀ ਹੀ ਮਿਲੂਗਾ। ਤੁਸੀਂ ਇਹ ਡਿਸ਼ ਆਪਣੇ ਘਰੇ ਜ਼ਰੂਰ ਟਰਾਈ ਕਰਿਓ ਤੇ ਆਪਾਂ ਨੈਕਸਟ ਵਲੋਗ 'ਚ ਮਿਲਦੇ ਹਾਂ ਜਲਦੀ ਹੀ ਤੁਹਾਨੂੰ। ਇਹ ਜਿਹੜਾ ਟ੍ਰਿਪ ਸੀਗਾ ਉਹ ਸਾਡਾ ਪਲਾਨ ਆ, ਇਸ ਤੋਂ ਬਾਅਦ ਜਿਹੜਾ ਵੀ ਆਪਣਾ ਵਲੋਗ ਆਊਗਾ ਉਹ ਟ੍ਰਿਪ ਵਾਲਾ ਆਊਗਾ। ਜੇ ਤੁਸੀਂ ਸਾਡਾ ਟ੍ਰਿਪ ਬਾਰੇ ਮਤਲਬ ਚਾਹੁੰਦੇ ਹੋ, ਤੁਹਾਨੂੰ ਪਤਾ ਲੱਗੇ ਅਸੀਂ ਕਿੱਥੇ ਜਾ ਰਹੇ ਹਾਂ, ਸਾਡੀ ਇੰਸਟਾ ਆਈਡੀ ਤੁਹਾਨੂੰ ਅਸੀਂ ਮੈਂਸ਼ਨ ਕਰ ਦਾਂਗੇ ਵੀਡੀਓ 'ਚ। ਤੁਸੀਂ ਸਾਨੂੰ ਇੰਸਟਾ ਆਈਡੀ ਤੇ ਜਾ ਕੇ ਦੇਖ ਸਕਦੇ ਹੋ ਵੀ ਸਾਡਾ ਨੈਕਸਟ ਟ੍ਰਿਪ ਕਿੱਥੇ ਹੋਊਗਾ। ਓਕੇ ਜੀ, ਬਾਏ, ਟੇਕ ਕੇਅਰ, ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਡੀ ਡਿਸ਼ ਤੁਹਾਨੂੰ ਕਿਵੇਂ ਦੀ ਲੱਗੀ। ਓਕੇ ਜੀ, ਬਾਏ।
ਤੇ ਮਿੱਤਰੋ ਆਪਣਾ ਜਿਹੜਾ ਵੀ ਤੁਹਾਨੂੰ ਅਪਡੇਟ ਲਈ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ। ਇੰਸਟਾਗ੍ਰਾਮ ਆਈਡੀ ਹੈਗੀ ਤੇਰਾ ਗਿੱਲ ਤੇਰਾ ਪ੍ਰੀਤ, MeetPreet ਗਿੱਲ ਵੀ, MeetPreet ਗਿੱਲ ਵੀ ਤੁਸੀਂ ਸਰਚ ਕਰੋਗੇ ਤਾਂ ਵੀ ਮੇਰੀ ਆਈਡੀ ਆ ਜਾਊਗੀ। ਬਾਕੀ ਮੀਤ ਦੀ ਆਈਡੀ ਹੈਗੀ ਅਫੀਸ਼ੀਅਲ ਮੀਤ ਅੰਡਰਸਕੋਰ ਨਾਈਨਟੀਨ ਨਾਈਨਟੀ ਨਾਈਨ ਫਾਈਵ ਇੱਦਾਂ ਕਰਕੇ, ਤੇ ਤੁਸੀਂ ਸਰਚ ਕਰ ਸਕਦੇ ਹੋ ਤੇ ਫੋਲੋ ਜ਼ਰੂਰ ਕਰ ਲਿਓ।
ਪਚਾਨਵੇਂ।
ਤੇ ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ। Till then bye, take care, have a nice day.